The Hosanna Pentecostal Mission Fellowship of India ਵੱਲੋਂ ਪ੍ਰਧਾਨ ਅਤੇ ਸੰਸਥਾਪਕ ਪਾਸਟਰ ਵਾਈ ਐਮ ਖੋਖਰ ਦੀ ਅਗਵਾਈ ਹੇਠ The H P M Fellowship of India ਦਾ ਆਯੋਜਨ ਪਿੰਡ ਫਤਾਹਪੁਰ ਝਬਾਲ ਰੋਡ ਵਿਖੇ ਕੀਤਾ ਗਿਆ। ਇਸ ਮੌਕੇ ਪ੍ਰੇਅਰ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਸਰਪੰਚ ਸਾਹਿਬ ਕਿਹਾ ਕਿ ਇਹ ਜਿਹੜਾ ਚਰਚ ਆ ਨਾ ਸਾਡਾ, ਇਹ ਨਿਰੋਲ ਕਾਂਗਰਸ ਹੈ। ਇੱਕ ਵੀ ਵੋਟ ਇੱਧਰ ਉੱਧਰ ਨਹੀਂ ਹੈ। ਇੱਕ ਪੂਰੀ ਕਾਂਗਰਸ ਨਾਲ ਸਾਰਿਆਂ ਦੀ ਚੱਲਦੀ ਆ।
ਪਵਿੱਤਰ ਚਰਚ 'ਚ ਚਾਰ ਦਿਨਾਂ ਲਈ ਜਿਹੜਾ ਇਹ ਸਤਸੰਗ ਜਿਹੜਾ ਹੈ, ਪਾਸਟਰ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ, ਜੋ ਕਿ ਬੜਾ ਹੀ ਸ਼ੁਭ ਦਿਨ ਨੇ, ਦੀਵਾਲੀ ਦਾ ਸ਼ੁਭ ਦਿਹਾੜਾ। ਸੋ ਮੈਂ ਸਭ ਤੋਂ ਪਹਿਲਾਂ ਤੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਨ ਦੀਆਂ ਦਿਲੀ ਮੁਬਾਰਕਬਾਦ ਵੀ ਦਿੰਦਾ। ਸੋ ਸਾਡਾ ਫਰਜ਼ ਵੀ ਬਣਦਾ ਹੈ, ਕਿਉਂਕਿ ਸਾਡੇ ਦੇਸ਼ 'ਚ ਬਹੁਤ ਧਰਮ ਨੇ। ਸੋ ਸਭ ਤੋਂ ਪਹਿਲਾਂ ਅਸੀਂ ਦੇਸ਼ ਵਾਸੀ ਹਾਂ ਸਾਰੇ। ਸੋ ਸਾਡੇ ਪਵਿੱਤਰ ਗ੍ਰੰਥ, ਮੈਂ ਸਮਝਦਾ ਸਾਡਾ ਫਰਜ਼ ਵੀ ਬਣਦਾ, ਜਿਹੜੇ ਸਾਡੇ ਪਵਿੱਤਰ ਗ੍ਰੰਥ ਨੇ, ਉਹ ਸਾਡੇ ਗੁਰੂਆਂ ਦੀ ਦੇਣ। ਸੋ ਬਾਈਬਲ ਦਾ ਪਵਿੱਤਰ ਗ੍ਰੰਥ ਮੈਂ ਸਮਝਦਾ ਜਿਹਨੂੰ ਸਾਰੇ ਵਰਲਡ 'ਚ ਮੰਨਿਆ ਜਾਂਦਾ। ਬਹੁਤ ਕੁਝ ਸਾਨੂੰ ਮਿਲਦਾ। ਸੋ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲੀਏ।